ਇਹ ਤਸਵੀਰਾਂ ਨੇ।
ਪੰਜਾਬ ਸਰਕਾਰ ਵੱਲੋਂ ਜਿਉਂ ਹੀ ਲੈਂਡ ਪੂਲਿੰਗ ਸਕੀਮ ਨੂੰ ਵਾਪਸ ਲਿਆ ਗਿਆ ਤਾਂ ਜਿੱਥੇ ਕਿਸਾਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ, ਉੱਥੇ ਜਿਹੜੀ ਕਾਂਗਰਸ ਹੈ, ਕਾਂਗਰਸ ਆਪਣੀ ਇਸ ਸੰਘਰਸ਼ ਦੇ ਵਿੱਚ ਜਿੱਤ ਕਰਾਰ ਦੇ ਰਹੀ ਹੈ, ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਸਭ ਤੋਂ ਪਹਿਲਾਂ ਜਿਹੜਾ ਸੰਘਰਸ਼ ਕੀਤਾ ਗਿਆ ਸੀਗਾ, ਉਹ ਕਾਂਗਰਸ ਪਾਰਟੀ ਵੱਲੋਂ ਹੀ ਕੀਤਾ ਗਿਆ ਸੀ। ਦੇਖ ਸਕਦੇ ਹੋ ਤੁਸੀਂ ਇਸ ਸਮੇਂ ਦੀਆਂ ਜੋ ਤਸਵੀਰਾਂ ਨੇ, ਸਿੱਧੀਆਂ ਲਾਈਵ ਤਸਵੀਰਾਂ ਬਲਾਕ ਦੇ ਵਿੱਚ ਜੋ ਇੰਚਾਰਜ ਨੇ ਕਾਂਗਰਸ ਦੇ ਜ਼ਿਲ੍ਹਾ ਇੰਚਾਰਜ ਵਿਜੇ ਕੁਮਾਰ ਟਿੰਕੂ, ਉਹਨਾਂ ਵੱਲੋਂ ਇੱਥੇ ਜੋ ਲੱਡੂ ਵੰਡੇ ਗਏ ਆ, ਦੇਖ ਸਕਦੇ ਹੋ ਤੁਸੀਂ ਸਾਰੇ ਇਸ ਸਮੇਂ ਕਾਂਗਰਸੀ ਪਹੁੰਚੇ ਹੋਏ ਨੇ ਤੇ ਲੱਡੂ ਵੰਡੇ ਜਾ ਰਹੇ ਆ। ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਇਸ ਸਮੇਂ ਜੋ ਲੈਂਡ ਪੂਲਿੰਗ ਸਕੀਮ ਸੀਗੀ, ਉਸ ਦਾ ਜੋ ਸ਼ੁਰੂ ਦੇ ਵਿੱਚ ਹੀ ਜੋ ਵਿਰੋਧ ਕੀਤਾ ਗਿਆ ਸੀਗਾ, ਉਹ ਵਿਰੋਧ ਕਾਂਗਰਸ ਵੱਲੋਂ ਹੀ ਕੀਤਾ ਗਿਆ ਸੀ। ਤੇ ਦੇਖ ਸਕਦੇ ਹੋ ਤੁਸੀਂ ਮਨੀਸ਼ ਕੁਮਾਰ ਗੌਤਮ, ਨੌਜਵਾਨ ਆਗੂ, ਇਹ ਲੱਡੂ ਵੰਡ ਰਹੇ ਆ।
ਮਨੀਸ਼ ਸ਼ਰਮਾ ਜੀ
ਦੇਖ ਸਕਦੇ ਹੋ ਤੁਸੀਂ ਇਸ ਸਮੇਂ ਤੇ ਮਨੀਸ਼ ਆ ਜਾ।
ਤੇ ਲੈ ਕੇ ਜਿਹੜਾ ਵੱਡਾ
ਤੇ ਦੇਖ ਸਕਦੇ ਹੋ ਇਸ ਸਮੇਂ ਬਹੁਤ ਇੱਕ ਗੱਡੀਆਂ ਰੋਕ ਕੇ ਵੀ ਲੱਡੂ ਵੰਡੇ ਜਾ ਰਹੇ ਆ। ਹਾਂਜੀ, ਕਿਵੇਂ ਲੈਂਡ ਪੂਲਿੰਗ ਸਥਿਤੀ ਦੇ ਬਾਅਦ ਕਿਵੇਂ ਦਾ ਲੱਗਦਾ, ਵਾਪਸ ਲਈ ਹੈ ਸਰਕਾਰ ਨੇ? ਹਾਂਜੀ।
ਵਾਪਸ ਲੈਣਾ ਚਾਹੀਦਾ ਸੀ ਫੈਸਲਾ।
ਵਾਪਸ ਲੈਣਾ ਚਾਹੀਦਾ ਸੀਗਾ। ਲੋਕ ਪੱਖੀ ਫੈਸਲਾ ਇਹ।
ਲੋਕ ਪੱਖੀ ਫੈਸਲਾ।
ਕਿਆ ਬਾਤ ਹੈ, ਬਿਲਕੁਲ ਲੋਕ ਪੱਖੀ ਫੈਸਲਾ ਦੱਸ ਰਹੇ ਆ। ਹੱਥਾਂ ਦੇ ਵਿੱਚ ਖੁਸ਼ੀ ਦੇ ਲੱਡੂ ਹੈ ਤੇ ਇਸ ਸਮੇਂ ਲੱਡੂ ਦੇਖ ਸਕਦੇ ਹੋ ਤੁਸੀਂ ਸਾਰੇ ਲੱਡੂ। ਬਾਈ, ਲੈਂਡ ਪੂਲਿੰਗ ਲਈ ਹੈ ਵਾਪਸ, ਕਿੱਦਾਂ ਲੱਗਦਾ ਫੈਸਲਾ?
ਠੀਕ ਹੈ ਜੀ, ਠੀਕ।
ਵਧੀਆ, ਲੋਕ ਪੱਖੀ ਹੈ, ਬਚ ਗਏ ਲੁੱਟਣ ਤੋਂ।
ਮੈਂ ਵੀ
ਕਿਆ ਬਾਤ ਹੈ, ਠੀਕ ਹੈ। ਤੇ ਦੇਖ ਸਕਦੇ ਹੋ ਤੁਸੀਂ ਇਸ ਸਮੇਂ ਜੋ ਸਾਰੇ ਲੋਕ ਹੈ ਇਸ ਸਮੇਂ ਲੱਡੂ ਵੰਡੇ ਜਾ ਰਹੇ ਆ। ਬਾਈ ਨੂੰ ਤਾਂ ਦੇ ਲੱਡੂ ਇੱਧਰ। ਬਾਈ, ਲੈਂਡ ਪੂਲਿੰਗ ਵਾਪਸ ਲਈ ਹੈ ਸਰਕਾਰ ਨੇ, ਠੀਕ ਹੈ? ਖੁਸ਼ ਹੈ ਤੁਸੀਂ? ਕਿਹੜਾ ਏਰੀਆ ਆਪਣਾ? ਫਾਂਟਵਾ ਪਿੰਡ। ਲਓ ਜੀ, ਫਾਂਟਵਾ ਪਿੰਡ ਦੇ ਕਿਸਾਨ ਹੈ ਮੁੰਡੇ। ਹੋਰ ਬਾਪੂ ਜੀ, ਕੀ ਕਹਿਣਾ ਚਾਹੋਗੇ, ਲੈਂਡ ਪੂਲਿੰਗ ਜਿਹੜੀ ਵਾਪਸ ਹੋਈ ਹੈ ਹੁਣ, ਇਹ ਭਗਵੰਤ ਮਾਨ ਸਰਕਾਰ ਨੇ ਵਾਪਸ ਲਈ ਹੈ?
ਠੀਕ ਹੋ ਗਿਆ।
ਠੀਕ ਹੋ ਗਿਆ, ਬੜਾ ਸੰਘਰਸ਼ ਕਰਨਾ ਪਿਆ, ਸੰਘਰਸ਼ ਦੀ ਜਿੱਤ ਕਹੀਏ ਆਪਾਂ।
ਹਾਂ, ਜਿੱਤ ਕਹੀਏ ਜੀ, ਜਿੱਤ ਹੋਈ ਹੈ ਜੀ।
ਜਿੱਤ ਹੋਈ ਹੈ, ਦੇਖ ਸਕਦੇ ਹੋ ਤੁਸੀਂ ਇਸ ਸਮੇਂ।
ਵੰਡੇ ਜਾ ਰਹੇ ਹੈ ਵੱਡੀ ਗਿਣਤੀ ਦੇ ਵਿੱਚ ਕਾਂਗਰਸੀ ਵਰਕਰ ਅਤੇ ਆਗੂ ਸਾਹਿਬਾਨ ਹੈ, ਕੀ ਕਹਿਣਾ ਚਾਹੋਗੇ ਜੀ?
ਸਭ ਨਾਲੋਂ ਪਹਿਲਾਂ ਤਾਂ ਤੁਹਾਡੇ ਜ਼ਰੀਏ ਸਾਰੇ ਪੰਜਾਬੀਆਂ ਨੂੰ, ਸਾਰੇ ਕਾਂਗਰਸੀ ਭਰਾਵਾਂ ਨੂੰ, ਜਿਨ੍ਹਾਂ ਨੇ ਸੰਘਰਸ਼ ਕਰਿਆ, ਸੰਘਰਸ਼ ਕਰਕੇ ਲੈਂਡ ਪੂਲਿੰਗ ਦੇ ਅਗੇਂਸਟ, ਜਿਹੜੀ ਲੈਂਡ ਪੂਲਿੰਗ ਕਰ ਰਹੀ ਸੀ ਪੰਜਾਬ ਸਰਕਾਰ, ਉਦੋਂ ਜ਼ਮੀਨਾਂ ਸਾਡੇ ਕਿਸਾਨ ਭਰਾਵਾਂ ਦੀਆਂ ਛੁਡਾਈਆਂ ਜੀ। ਤੇ ਉਹਦੇ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਧੰਨਵਾਦੀ ਹਾਂ ਜਿਹਨਾਂ ਪੱਤਰਕਾਰ ਭਰਾਵਾਂ ਨੇ ਵੀ ਇਸ ਸੰਘਰਸ਼ ਦੇ ਵਿੱਚ ਸਾਡੀ ਮਦਦ ਕੀਤੀ, ਜੋ ਸੰਘਰਸ਼ ਦੇ ਵਿੱਚ ਹਿੱਸਾ ਬਣੇ ਹੋਏ ਸੀ। ਸਭ ਨਾਲੋਂ ਪਹਿਲਾਂ ਕਾਂਗਰਸ ਪਾਰਟੀ ਨੇ ਪੰਜਾਬ ਵਿੱਚ ਸੰਘਰਸ਼ ਸ਼ੁਰੂ ਕੀਤਾ ਉਹ ਸੰਘਰਸ਼ ਇਹ ਤੁਹਾਡੇ ਸਾਹਮਣੇ ਕਾਂਗਰਸ ਦੇ ਅਹੁਦੇਦਾਰ ਮਦਨ ਜੀ ਖੜੇ ਨੇ, ਬਲਾਕ ਪ੍ਰਧਾਨ ਨੇ ਸਾਡੇ ਖੇੜਾ ਜੀ, ਦਰਸ਼ਨ ਖੇੜਾ ਜੀ ਖੜੇ ਨੇ, ਗੁਰਮੀਤ ਸਿੰਘ ਢਗੋਰਾ ਖੜੇ ਨੇ।
ਜੀ।
ਸੋ ਕਹਿਣ ਦਾ ਭਾਵ ਸਾਰੇ ਕਿਸਾਨ ਭਰਾਵਾਂ ਨੇ, ਕਿਸਾਨ ਯੂਨੀਅਨ ਵੱਲੋਂ ਬਲਜੀਤ ਤਕੜਾਣਾ ਖੜੇ ਆ, ਜਿਹੜੇ ਕਿਸਾਨ ਸੈੱਲ ਦੇ ਮੈਂਬਰ ਵੀ ਨੇ, ਪ੍ਰਧਾਨ, ਵਾਈਸ ਪ੍ਰਧਾਨ, ਸੈਕਟਰੀ, ਇਸ ਤਰ੍ਹਾਂ ਉਹ ਸਾਰੇ ਸਾਡੇ ਨਾਲ ਖੜੇ ਨੇ। ਤੇ ਸਾਡੇ ਵਿੱਚ ਉਹਦੇ ਵਿੱਚ ਸਾਡੇ ਜਿਹੜੇ ਇਲਾਕੇ ਦੇ ਕਾਰੋਬਾਰੀ ਬੰਦੇ ਵੀ ਨੇ, ਉਹ ਸਾਰੇ ਕਾਰੋਬਾਰੀ ਬੰਦਿਆਂ ਨੇ ਵੀ ਉਸ ਸੰਘਰਸ਼ ਦੇ ਵਿੱਚ ਹਿੱਸਾ ਲਾਇਆ, ਹਿੱਸਾ ਦਿੱਤਾ, ਜਿਹਦੇ ਨਾਲ ਸਾਰੇ ਕਾਰੋਬਾਰੀ ਭਰਾਵਾਂ ਦਾ ਵੀ ਕਾਰੋਬਾਰ ਚੱਲਣਾ, ਮਜ਼ਦੂਰ ਦਾ ਵੀ ਕੰਮ ਚੱਲਣਾ, ਮਜ਼ਦੂਰ ਵਾਲਿਆਂ ਨੇ ਵੀ, ਚਾਹੇ ਐਸਸੀ ਸੈੱਲ ਦੇ ਸਾਡੇ ਨਾਲ ਹੋਣ, ਉਹਨਾਂ ਦਾ ਵੀ ਕੰਮ ਚੱਲਣਾ। ਦੇਖੋ, ਕਾਰੋਬਾਰ ਨਾਲ ਜਦੋਂ ਕਾਰੋਬਾਰ ਮਿਲਣਾ ਲੋਕਾਂ ਨੂੰ, ਉਹਦੇ ਨਾਲ ਹੀ ਕੰਮ ਕਾਰੋਬਾਰ ਮਿਲਣਾ, ਰੋਟੀ ਚੱਲਣੀ ਹੈ ਸਾਰਿਆਂ ਦੀ, ਦੁਕਾਨਦਾਰਾਂ ਦਾ ਕਾਰੋਬਾਰ ਚੱਲਣਾ, ਮਜ਼ਦੂਰ ਦੀ ਮਜ਼ਦੂਰੀ ਚੱਲਣੀ ਹੈ। ਸੋ ਬਹੁਤ ਬੜੀ ਜਿੱਤ ਹੈ ਇਹ ਕਾਂਗਰਸ ਪਾਰਟੀ ਦਾ। ਜਿਹੜਾ ਸੰਘਰਸ਼ ਸਭ ਨਾਲੋਂ ਪਹਿਲਾਂ ਕੀਤਾ, ਉਹਨੂੰ ਦੇਖ ਕੇ ਬਾਕੀ ਪਾਰਟੀਆਂ ਨੇ ਕੀਤਾ ਸੰਘਰਸ਼। ਸਭ ਨਾਲੋਂ ਪਹਿਲਾਂ ਕਾਂਗਰਸ ਪਾਰਟੀ ਨੇ ਸੰਘਰਸ਼ ਕਰਿਆ ਤੇ ਉਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਆਪਦੇ। ਸਾਰਿਆਂ ਨੂੰ ਪਤਾ ਕਿ ਝੂਠੀ ਸਰਕਾਰ ਹੈ। ਪੰਜਾਬ ਸਰਕਾਰ ਨੇ ਤਾਂ ਇਹ ਵੀ ਕਿਹਾ ਸੀ ਸਰਕਾਰ ਬਣਨ ਤੋਂ ਪਹਿਲਾਂ ਵੀ ਨੌਜਵਾਨਾਂ ਨੂੰ ਅਸੀਂ ਨੌਕਰੀ ਦੇਵਾਂਗੇ, ਕਿੱਥੇ ਹੈ ਨੌਕਰੀ? ਉਹਨਾਂ ਨੇ ਤਾਂ ਇਹ ਵੀ ਕਿਹਾ ਸੀ ਵੀ ਅਸੀਂ ਸਾਰਿਆਂ ਦੇ ਅੱਜ ਤੱਕ ਜਿਹੜੀਆਂ ਉਹ ਬਣੇ ਸੀ ਆਪਣੀਆਂ
kurali
ਗਰੀਬ ਗਰੀਬ ਬੱਚਿਆਂ ਦੇ ਵਿਆਹਾਂ ਦੇ ਪੈਸੇ ਦੇਣੇ ਦੇ ਸ਼ਗਨ ਸਕੀਮ, 51,000 ਰੁਪਏ ਸਾਡੀ ਪਿਛਲੀ ਕਾਂਗਰਸ ਸਰਕਾਰ ਨੇ ਕਰਿਆ ਸੀ, ਉਹ 51 ਪੈਸੇ ਨਹੀਂ ਦੇ ਸਕੇ।
ਜੀ।
ਪ੍ਰਧਾਨ ਜੀ, ਸੁਖਬੀਰ ਸਿੰਘ ਬਾਦਲ ਦਾਅਵਾ ਕਰਦਾ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੇ ਸੰਘਰਸ਼ ਵਿੱਢਿਆ ਸੀ ਤਾਂ ਇਹ ਜਿੱਤ ਹੋਈ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਪੈਨਸ਼ਨ ਨਹੀਂ ਆਈ ਬੀਬੀਆਂ ਦੀ। ਬਾਦਲ ਸਾਹਿਬ ਨੂੰ ਮੈਂ ਵਧਾਈ ਦਿੰਦਾ ਵੀ ਉਹਨਾਂ ਦੇ ਬਰਾਬਰ ਇੱਕ ਪ੍ਰੈਜ਼ੀਡੈਂਟ ਹੋਰ ਆ ਗਿਆ। ਸਮਝੇ ਗੱਲ? ਪਹਿਲਾਂ ਤਾਂ ਮੇਰੀ ਉਹ ਵਧਾਈ ਲੈ ਲੈਣ।
ਠੀਕ ਹੈ ਜੀ।
ਦੂਜੀ ਗੱਲ, ਬਾਅਦ ਚ ਤਾਂ ਬਥੇਰੇ ਤੁਰੇ ਫਿਰ ਰਹੇ ਆ। ਸਭ ਨਾਲੋਂ ਪਹਿਲਾਂ ਤਾਂ ਸਾਰਿਆਂ ਨੂੰ ਪਤਾ, ਤੁਹਾਨੂੰ ਵੀ ਪਤਾ, ਸਾਰੇ ਪੇਪਰ ਵਾਲਿਆਂ ਨੂੰ, ਅਖਬਾਰ ਵਾਲਿਆਂ ਨੂੰ ਪਤਾ, ਪੰਜਾਬੀਆਂ ਨੂੰ ਪਤਾ ਵੀ ਸੰਘਰਸ਼ ਕਿਹਨੇ ਸ਼ੁਰੂ ਕਰਿਆ।
ਜੀ।
ਸੰਘਰਸ਼ ਤਾਂ ਹੁਣ ਰਾਹੁਲ ਜੀ ਨੇ ਉੱਥੇ ਕਰਿਆ ਹੋਇਆ, ਸੰਵਿਧਾਨ
ਆਨੰਦਗੜ੍ਹ। ਆਨੰਦਗੜ੍ਹ।
ਦਾ ਕਰਿਆ ਸੀ, ਰਾਜੇ ਵੜਿੰਗ ਨੇ ਉਰੇ ਕਰਿਆ, ਇਹਦੇ ਵਾਸਤੇ ਸੰਵਿਧਾਨ ਦਾ ਵੀ ਅਸੀਂ ਕਰਿਆ, ਜਿਹਦੇ ਕਰਕੇ ਉੱਥੇ ਅੱਜ ਤੱਕ ਪਾਰਲੀਮੈਂਟ 'ਚ ਪਾਰਲੀਮੈਂਟ ਨਹੀਂ ਚੱਲਦੀ। ਉਹ ਰਾਹੁਲ ਗਾਂਧੀ ਜੀ ਦੀ ਦੇਣ ਆ, ਕੱਲ ਨੂੰ ਇਹ ਉੱਠ ਕੇ ਕਹਿ ਦੇਣਗੇ ਜਿਵੇਂ ਪਹਿਲਾਂ ਮੁੱਕਰ ਗਏ।
ਨਹੀਂ, ਅਕਾਲੀਆਂ ਨੇ ਵੀ ਬਹੁਤ ਜੀ।
ਪਹਿਲਾਂ ਇਹਨਾਂ ਨੇ ਪਹਿਲਾਂ ਇਹਨਾਂ ਨੇ ਮਿਨਿਸਟਰੀ ਜਦੋਂ ਤਿੰਨ ਕਾਲੇ ਕਾਨੂੰਨ ਬਣਾਏ ਸੀ ਸਾਡੀ ਸਿੱਖੀ ਦੇ ਮੁਤਾਬਕ ਕਿਸਾਨੀ ਦੇ ਅਗੇਂਸਟ, ਜਦ ਬਾਦਲ ਦੀ ਵਾਈਫ ਨੇ ਤਾਂ, ਸੁਖਬੀਰ ਬਾਦਲ ਦੀ ਵਾਈਫ ਨੇ ਤਾਂ ਜਿਹੜੀ ਐਮਪੀ ਸੀ ਉਹਨੇ ਸਾਈਨ ਕਰੇ ਹੋਏ ਸੀ ਤੇ ਉਹਦੀ ਅਮਦਾਦ ਕਰਦੇ ਸੀ ਵੀ ਉਹ ਠੀਕ ਬਣਿਆ।
ਜੀ।
ਬਾਅਦ 'ਚ ਉਹਦਾ ਵਿਡਰਾ ਕਰਨ ਲੱਗ ਗਏ। ਸੋ ਇਹਨਾਂ ਦਾ ਕੰਮ ਹੈ, ਇਹ ਬਾਅਦ ਚ ਉੱਠਦੇ ਆ, ਉੱਠ ਕੇ ਫਿਰ ਕਹਿੰਦੇ ਆ ਵੀ ਹਾਂ ਅਸੀਂ ਆਹ ਕਰਤਾ। ਇਸੇ ਤਰ੍ਹਾਂ ਬਣਦਾ ਇਹਨਾਂ ਦਾ ਫਰਜ਼ ਸੀ ਸਭ ਨਾਲੋਂ ਪਹਿਲਾਂ ਕਿ ਕਿਸਾਨ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ, ਇਹਨਾਂ ਨੂੰ ਆਉਣਾ ਚਾਹੀਦਾ ਤਾਂ ਆਏ ਤਾਂ ਹੈ ਨਹੀਂ।
ਉਹਨਾਂ ਨੇ ਦੋਸ਼ ਲਗਾਏ ਹੈ ਕਿ ਜੇਕਰ ਇਹ ਲੈਂਡ ਪੂਲਿੰਗ ਸਕੀਮ ਚੱਲਦੀ ਰਹਿੰਦੀ ਤਾਂ 1 ਲੱਖ ਕਰੋੜ ਦਾ ਜਿਹੜਾ ਵੱਡਾ ਘਟਾਲਾ ਹੋਣਾ ਸੀ।
ਉਹ ਹੋਇਆ ਤਾਂ ਨਹੀਂ। ਉਹ ਜੇ ਹੋਣਾ ਤਾਂ ਸਰਕਾਰ ਨੇ ਕਰਨਾ ਸੀ, ਪੰਜਾਬ ਸਰਕਾਰ ਨੇ। ਕਾਂਗਰਸ ਨੂੰ ਤਾਂ ਕੋਈ ਨਹੀਂ ਮਿਲਣਾ ਨਾ। ਕਾਂਗਰਸ ਨੇ ਬਚਾਏ ਆਪਦਾ ਕਿਸਾਨ ਬਚਾਇਆ, ਆਪਣੀ ਕਿਸਾਨੀ ਬਚਾਈ ਆ।
ਜੀ, ਧੰਨਵਾਦ।
ਤੇ ਦੇਖ ਸਕਦੇ ਹੋ ਤੁਸੀਂ ਕਿ ਇਸ ਸਮੇਂ ਪੂਰਾ ਰਸ਼ ਇੱਥੇ ਹੋ ਗਿਆ, ਲੱਡੂ ਵੰਡੇ ਗਏ ਹੈ ਤੇ ਬੜੀਆਂ ਖੁਸ਼ੀਆਂ ਮਨਾਈ। ਹਾਂਜੀ ਮਨੀਸ਼ ਗੌਤਮ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਯੂਥ ਕਾਂਗਰਸ ਦੇ ਵਿੱਚ ਤੁਸੀਂ ਬੜੇ ਧਰਨੇ ਲਗਾਏ ਹੈ, ਸੰਘਰਸ਼ ਕੀਤਾ ਇੱਥੇ ਲੈਂਡ ਪੂਲਿੰਗ ਸਕੀਮ ਦੇ ਖਿਲਾਫ, ਹੁਣ ਸੰਘਰਸ਼ ਜਿੱਤ ਹੋਈ ਹੈ, ਕਿਵੇਂ ਦਾ ਮਹਿਸੂਸ ਹੁੰਦਾ?
ਡਬਲ ਵੋਟਿੰਗ ਦਾ
ਹਾਂ, ਬਿਲਕੁਲ, ਡੈਫੀਨੇਟਲੀ ਇਹ ਸਾਨੂੰ ਜਿੱਤਣਾ ਚਾਹੀਦਾ ਸੀ, ਅਸੀਂ ਜਿੱਤੇ ਹਾਂ ਇਹ ਸੰਘਰਸ਼। ਸਾਡੀ ਪਾਰਟੀ ਸਭ ਤੋਂ ਪਹਿਲਾਂ ਜਿਹੜਾ ਕਾਂਗਰਸ ਪਾਰਟੀ ਹੈ, ਸਭ ਤੋਂ ਪਹਿਲਾਂ ਧਰਨਾ ਕਿਸਾਨਾਂ ਦੇ ਹੱਕ ਵਿੱਚ ਦਿੱਤਾ ਤੇ ਕਿਸਾਨਾਂ ਦੀ ਜਿੱਤ ਪ੍ਰਾਪਤ ਹੋਈ। ਆਮ ਆਦਮੀ ਪਾਰਟੀ ਨੂੰ ਇਹ ਜਿਹੜੀ ਲੈਂਡ ਪੂਲਿੰਗ ਸਕੀਮ ਹੈ ਉਹਨਾਂ ਦੀ, ਉਹਨਾਂ ਨੂੰ ਵਾਪਸ ਲੈਣੀ ਪਈ। ਇਹ ਬਹੁਤ ਜ਼ਿਆਦਾ ਵਧੀਆ ਵਧਾਈ ਵਾਲੀ ਗੱਲ ਹੈ। ਇਸ ਕਰਕੇ ਅਸੀਂ ਅੱਜ ਬਹੁਤ ਜ਼ਿਆਦਾ ਖੁਸ਼ੀ ਵਿੱਚ ਹਲਕਾ ਖਰੜ ਤੋਂ ਬਲਾਕ ਮਾਜਰੀ ਵਿੱਚ ਲੱਡੂ ਵੰਡ ਰਹੇ ਹਾਂ ਸਾਰੇ।
80 ਬੰਦੇ ਰਹਿ ਸਕਦੇ ਆ, ਖੜੇ ਵੀ ਨਹੀਂ ਬੈਠ ਸਕਦੇ, ਖੜ ਸਕਦੇ।
ਬਿਲਕੁਲ। ਬਾਪੂ ਜੀ, ਕੀ ਵਿਚਾਰ ਹੈ ਆਪਣੇ?
ਠੱਗੀ ਆ।
ਯਾਰ ਵਧੀਆ ਜੀ ਆਪਣੇ।
ਠੱਗੀ ਲਾ ਕੇ ਸਰਕਾਰ ਬਣੀ ਉਹ ਠੱਗੀ ਲਾ ਰਹੀ ਆ ਬਾਕੀ।
ਸਰਕਾਰ ਨੇ ਜੋ ਕੰਮ ਕਾਂਗਰਸ ਨੇ ਵਧੀਆ ਕਰਿਆ ਜੀ।
ਸਾਰਿਆਂ ਸਾਹਮਣੇ ਆ।
ਲਗਾਤਾਰ
ਸਾਡਾ ਜਿਹੜੀ ਮਿਹਨਤ ਸੀ ਸਾਡੇ ਪੱਲੇ ਪੈ ਗਈ ਜੀ, ਉਹ ਅਸੀਂ ਸੰਘਰਸ਼ ਕਰਿਆ ਤੇ ਆਪਣਾ ਧਰਨੇ ਲਾਏ ਜੀ ਜਾ ਕੇ।
ਵੀ ਅਕਾਲੀ ਦਲ ਪੱਕਾ ਕਰੇਗੀ
ਸਾਡੀ ਹਾਂਜੀ ਹਾਂ।
ਸੰਘਰਸ਼ਾਂ ਨੂੰ ਬੂਰ ਪੈ ਗਿਆ।
ਉਹ ਪਰ ਹੁਣ ਜਿਹੜੀ ਅਕਾਲੀ ਦਲ ਵੀ
ਤੇ ਹੁਣ ਬਿਲਕੁਲ ਦੇਖ ਸਕਦੇ ਹੋ ਤੁਸੀਂ ਸਾਰੇ ਹੀ ਇਸ ਸਮੇਂ ਜਿੰਨੇ ਵੀ ਸਾਥੀ ਹੈ, ਸਾਰੇ ਹੀ ਲੱਡੂ ਵੰਡੇ ਗਏ। ਹਾਂਜੀ, ਕੀ ਹਾਲ ਚਾਲ ਹੈ ਜੀ? ਮੈਂ ਲੈਂਡ ਪੂਲਿੰਗ ਵਾਪਸ ਲਈ ਗਈ ਹੈ, ਕਿਵੇਂ ਦਾ ਮਹਿਸੂਸ ਹੁੰਦਾ ਹੁਣ ਇਲਾਕੇ 'ਚ?
ਮੈਂ ਕਿਹਾ ਬਹੁਤ ਲੋਟ ਹੈ ਜੀ।
ਜੀ।
ਇਹਨਾਂ ਨੇ ਜਿਹੜੀ ਆਮ ਪਾਰਟੀ ਜਿੱਤੀ ਸੀ, ਇਹ ਤਾਂ ਲਟੇਰੀ ਸੀ।
ਲੜਿਆ ਬਿਲਕੁਲ।
ਜਮਾਂ ਤਾਂ ਲਟੇਰੇ ਹਾਲ ਤੱਕ ਗਗਨ ਮਾਨ ਨੇ ਅਸੀਂ ਬਣਾਈ ਕੋਲ ਬੈਠ ਕੇ, ਇਹਨਾਂ ਨੇ ਇੱਕ ਵੀ ਗ੍ਰਾਂਟ ਨਹੀਂ ਪਿੰਡ ਨੂੰ ਦਿੱਤੀ, ਇੱਕ ਵੀ।
ਜੀ।
ਜੇ ਜਾਣੇ ਬੀਬਾ ਇਹੀ ਕਹਿੰਦੀ ਹੈ, ਕੋਈ ਨਹੀਂ ਜੀ, ਸੋਚਦੇ ਤੁਹਾਡੇ ਬਾਰੇ। ਸੋਚਣ ਦਾ ਕਿੰਨਾ ਕੁ ਟਾਈਮ ਹੈ? ਠੀਕ ਹੈ, ਦਿਓ ਗ੍ਰਾਂਟਾਂ ਪਿੰਡਾਂ ਨੂੰ, ਪਿੰਡਾਂ ਨੂੰ ਵੰਡੋ। ਤੁਹਾਡੇ ਕੋਲ 1.5 ਸਾਲ ਰਹਿ ਗਿਆ ਸਾਰੇ। ਠੀਕ ਹੈ, ਤੁਸੀਂ ਹੁਣ ਬੀਬਾ ਜੀ ਆਪ ਛੱਡਦੀ ਜਾਂਦੀ ਹੈ ਆਮ ਪਾਰਟੀ ਨੂੰ, ਆਪ ਛੱਡ ਕੇ ਭੱਜ ਰਹੀ ਹੈ ਹੁਣ ਤਾਂ।
ਬਿਲਕੁਲ, ਇਹ ਦੇਖੋ ਕਿਹਾ ਜਾ ਰਿਹਾ ਕਿ ਵੀ ਆਮ ਆਦਮੀ ਪਾਰਟੀ ਆਪ ਛੱਡ ਛੱਡ ਕੇ ਭੱਜ ਰਹੀ ਹੈ। ਪਹਿਲਾਂ ਚਾਹੇ ਉਹ ਰੇਹੜੀਆਂ ਸੀਗੀਆਂ ਪ੍ਰਾਈਵੇਟ ਜੋ ਜਿਨ੍ਹਾਂ ਦੇ ਅੱਗੇ ਮੋਟਰਸਾਈਕਲ ਲਗਾ ਲਏ ਗਏ ਸੀਗੇ, ਜਗਾੜੂ ਰੇਹੜੀਆਂ ਕਿਹਾ ਜਾਂਦਾ ਸੀਗਾ, ਉਹਨਾਂ ਦਾ ਵੀ ਫੈਸਲਾ ਵਾਪਸ ਲਿਆ ਗਿਆ ਸੀਗਾ। ਹੋਰ ਵੀ ਕਈ ਫੈਸਲੇ।